ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪ ਸਭ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ। ਤੇ ਹੁਣ ਆਪਾਂ ਆਏ ਹਾਂ ਅੰਮ੍ਰਿਤਸਰ 'ਚ ਗੋਬਿੰਦਗੜ੍ਹ ਫੋਰਟ, ਜੋ ਗੋਬਿੰਦਗੜ੍ਹ ਕਿਲ੍ਹਾ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਇਹ ਬਣਵਾਇਆ ਗਿਆ ਸੀ। ਤੇ ਇੱਥੇ ਉਹਨਾਂ ਟਾਈਮ ਦੀਆਂ ਕੁਛ ਪਰੰਪਰਾਵਾਂ, ਜੋ ਰਸਮਾਂ, ਜੋ ਉਹਨਾਂ ਦੀਆਂ ਵਿਰਾਸਤਾਂ ਜੋ ਸਾਂਭੀਆਂ ਹੋਈਆਂ ਨੇ। ਤੇ ਉਸ ਟਾਈਮ ਦੇ ਵਿੱਚ ਪਗੜੀਆਂ ਦੇ ਜੋ ਅਲੱਗ-ਅਲੱਗ ਸਟਾਈਲ ਹੁੰਦੇ ਸੀ ਸਮੇਂ ਦੇ ਅਨੁਸਾਰ, ਤੇ ਜਾਦੂ ਦੇ ਖੇਡ ਵੀ ਦਿਖਾਈ ਜਾਂਦੇ ਨੇ, ਤੇ ਜੋ ਕਲਚਰ ਹੈ ਅਲੱਗ-ਅਲੱਗ ਉਹ ਵੀ ਸਭ ਦਿਖਾਇਆ ਗਿਆ, ਦਰਸਾਇਆ ਗਿਆ। ਤੇ ਸਾਹਮਣੇ ਟਿਕਟ ਕਾਊਂਟਰ ਹੈ ਪਿੱਛੇ ਹੀ, ਤੇ ਇੱਥੇ ਹੀ ਪਾਰਕਿੰਗ ਦਾ ਏਰੀਆ ਹੈ ਸਾਹਮਣੇ। ਤੇ ਆਪਾਂ ਦੇਖਦੇ ਹਾਂ ਸਾਰਾ ਹੁਣ ਜਾ ਕੇ ਅੰਦਰ ਗੋਬਿੰਦਗੜ੍ਹ ਫੋਰਟ। ਉਹ ਸਾਹਮਣੇ ਕਿਲ੍ਹਾ ਗੋਬਿੰਦਗੜ੍ਹ ਵਿੱਚ ਤੁਹਾਡਾ ਸਵਾਗਤ ਹੈ। ਇੱਥੇ ਜੋ ਟਿਕਟਸ ਵਗੈਰਾ ਸਾਰੀਆਂ ਮਿਲਦੀਆਂ ਨੇ ਤੇ ਅਲੱਗ-ਅਲੱਗ ਪ੍ਰਾਈਸ ਨੇ, 50 ਰੁਪਏ, 100 ਰੁਪਏ, 250 ਰੁਪਏ, ਜੋ ਸਾਰੀਆਂ ਮਤਲਬ ਜੋ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀਆਂ ਜੋ ਵਿਰਾਸਤਾਂ ਵੀ ਨੇ, ਤੇ ਅੰਦਰ ਖੇਡ ਵੀ ਦਿਖਾਈ ਜਾਂਦੇ ਨੇ, ਅਲੱਗ-ਅਲੱਗ ਪਰੰਪਰਾਵਾਂ, ਰਸਮਾਂ ਜੋ ਵੀ ਹੁੰਦੇ ਸੀ ਪੰਜਾਬ ਦੇ ਰੀਤੀ ਰਿਵਾਜ, ਸਭ ਕੁਝ ਅੰਦਰ ਦਰਸਾਏ ਗਏ ਨੇ। ਤੇ ਉਹ ਵੀ ਲੈ ਕੇ ਜਾਂਦੀ ਹੈ ਸਾਹਮਣੇ ਜੋ ਗੱਡੀ ਹੈ, ਇਹਦੇ ਵਿੱਚ ਇਨਕਲੂਡ ਹੁੰਦਾ ਹੈ। 300, 350 ਦੀ ਟਿਕਟ ਹੈ ਫਿਲਹਾਲ ਇਹਦੀ, ਤੇ ਸਾਰਾ ਘੁਮਾ ਕੇ ਲੈ ਕੇ ਆਉਂਦੀ ਹੈ ਇਹ ਅੰਦਰੋਂ ਜੋ ਗੋਬਿੰਦਗੜ੍ਹ ਫੋਰਟ ਹੈ। ਇਹ ਟਿਕਟਾਂ ਨੇ, ਅਸੀਂ 4 ਪਰਸਨਾਂ ਸੋ 4 ਟਿਕਟਾਂ ਲਈਆਂ ਨੇ, ਤੇ ਇਹਦੇ 'ਚ ਬੈਠ ਕੇ ਅਸੀਂ ਸਾਰਾ ਦੇਖਦੇ ਹਾਂ ਜਾ ਕੇ। ਉਹ ਸਾਹਮਣੇ ਵਾਲੀ ਸਾਈਡ ਹੈ, ਇਸ ਤੋਂ ਸੜਕ ਪਾਰ ਕਰਕੇ ਸਾਹਮਣੇ ਵਾਲੀ ਸਾਈਡ ਗੋਬਿੰਦਗੜ੍ਹ ਫੋਰਟ। ਸੋ ਹੁਣ ਆਪਾਂ ਜਾ ਰਹੇ ਹਾਂ, ਇਹ ਬੈਂਡ ਮਿਲਦਾ ਹੈ ਗੋਬਿੰਦਗੜ੍ਹ ਫੋਰਟ, ਇਹ ਐਂਟਰੈਂਸ ਗੋਬਿੰਦਗੜ੍ਹ ਫੋਰਟ ਦੀ। ਸੋ ਹੁਣ ਚੱਲਦੇ ਹਾਂ ਆਪਾਂ ਅੰਦਰ।
ਇੱਥੋਂ ਜੋ ਕਿਲ੍ਹੇ ਦੀ ਸ਼ੁਰੂਆਤ ਹੁੰਦੀ ਹੈ ਤੇ ਇਹ ਕਿਲ੍ਹਾ ਪਹਿਲਾਂ ਗੁੱਜਰ ਸਿੰਘ ਭੰਗੀ ਵੱਲੋਂ ਮਸ਼ਹੂਰ ਸੀ ਤੇ ਇਹਦਾ ਜੋ ਨਿਰਮਾਣ ਸੀ 1760ਵੀਆਂ ਅਤੇ 1770ਵੀਆਂ ਵਿੱਚ ਭੰਗੀ ਮਿਸਲ ਦੇ ਸਰਦਾਰਾਂ ਨੇ ਕਰਵਾਇਆ ਸੀ। ਤੇ ਬਹੁਤ ਸ਼ਾਨਦਾਰ ਕਿਲ੍ਹਾ, ਪੰਜਾਬ ਦੇ ਇੱਕੋ ਇੱਕ ਕਿਲ੍ਹਾ ਜੋ ਆਪਣੇ ਕੋਲ ਵਿਰਾਸਤ ਹੈ। ਤੇ ਅੱਗੇ ਅੱਗੇ ਜੋ ਗਾਈਡਰ ਵੀ ਆਪਾਂ ਨੂੰ ਜੋ ਸਮਝਾਉਂਦੇ ਨੇ।
सर जी बेल पहले के टाइम की लगी हुई, महाराजा रणजीत सिंह के टाइम की। ये किला 1760 में बनाया गया था। जिन्होंने बनाया था, जैसे पंजाब में 12 मिसलें थी, मिसले माने तो 12 राज्य, उन राज्यों में एक राज्य था गुज्जर सिंह भंगी, जिन्होंने किला बनाया था। जैसे जिन्होंने बनाया था उनकी आगे की नस्लें वीक होती गई, लोगों को तंग परेशान टॉर्चर करने लगे। तरफ पानी होता था, पानी के अंदर पहले के टाइम जैसे मगरमच्छ वगैरह होते। रीजन ये था किले के अंदर कोई दाखिल ना हो सके। साइडों पे बंकर बने हुए, चारों तरफ बने हुए, अटैक के लिए भी होते थे, छुपने के लिए भी होते थे। और किले के चारों तरफ 25 तोपें होती थी। मान लीजिए कोई बाहर से हमला करे, बाहर ही रोक लिया, अंदर एंटर नहीं करने देने। अब मेन गेट आ गया ये, जिसको हम बोल देते हैं नलवा गेट। हरी सिंह नलवा, महाराजा रणजीत सिंह के जो सेनापति थे हरी सिंह नलवा, उनके नाम पे बनाया गया नलवा गेट। ये भी ऐसे बना हुआ, चारों तरफ पहले के टाइम सिपाही रहते थे। पहला पानी वाला, दूसरा सोल्जर वाला, तीसरा ये बड़े व्हीकल के लिए होता है, बड़ी चीजों के लिए होता है। ये भी चारों तरफ ऐसे बना हुआ है। ये सभी स्थल है, पहले की जेल बनी हुई। महाराजा रणजीत सिंह के टाइम ऐसा कुछ नहीं था, अंग्रेजों के टाइम में जेल बनाया गया।
ਔਰ ਇਹ ਆਉਂਦਾ ਜੀ ਇੱਕ ਆਖਰੀ ਦਰਵਾਜ਼ਾ। ਚਾਰ ਦਰਵਾਜ਼ੇ ਆਉਂਦੇ ਨੇ ਇਸ ਕਿਲ੍ਹੇ ਤੋਂ ਪਹਿਲਾਂ। ਸੋ ਬਹੁਤ ਤਕੜੀ ਜੋ ਕਹਿੰਦੇ ਨੇ ਇਹਦਾ ਜੋ ਡਿਫੈਂਸ ਸੀ, ਬਹੁਤ ਤਕੜਾ ਸੀ ਕਿਲ੍ਹੇ ਦਾ, ਕੋਈ ਵੀ ਅੰਦਰ ਐਂਟਰ ਨਹੀਂ ਸੀ ਹੋ ਸਕਦਾ। ਤੇ ਇਹ ਬਿਲਕੁਲ ਸਾਹਮਣੇ ਜੋ ਚਿੱਤਰਕਾਰੀ ਕੀਤੀ ਗਈ ਹੈ, ਮਹਾਰਾਜਾ ਰਣਜੀਤ ਸਿੰਘ ਜੋ ਦਰਬਾਰ ਲਗਾ ਕੇ ਬੈਠੇ ਨੇ ਤੇ ਗੋਲੀਆਂ ਵਾਲਾ ਕਾਂਡ ਜੋ ਕਤਲੇਆਮ ਹੋਇਆ ਸੀ 1919 ਜਲ੍ਹਿਆਂਵਾਲੇ ਬਾਗ ਦੇ ਵਿੱਚ। ਤੇ ਇਹ ਸਾਹਮਣੇ ਬਿਲਡਿੰਗ ਉਹੀ ਹੈ ਜਿੱਥੇ ਕਤਲੇਆਮ ਨੂੰ ਅੰਜਾਮ ਦੇਣ ਵਾਸਤੇ ਜੋ ਪਲੈਨਿੰਗ ਕੀਤੀ ਗਈ ਸੀ। ਇਹ ਗੱਡੀ ਜੋ ਆਪਾਂ ਨੂੰ ਲੈ ਕੇ ਆਏ ਸੀ, ਇਹ ਇੱਥੇ ਉਤਾਰ ਦਿੰਦੀ ਹੈ ਕਿਲ੍ਹੇ ਦੀ ਐਂਟਰੈਂਸ ਦੇ ਉੱਪਰ ਮੇਨ। ਤੇ ਇੱਥੋਂ ਆਪਾਂ ਜੋ ਸਾਰਾ ਕਿਲ੍ਹਾ ਦੇਖਾਂਗੇ ਜੀ ਜਾ ਕੇ ਸਾਰਾ। ਉਹ ਉੱਧਰ ਵੀ ਕਿਲ੍ਹਾ ਹੈ ਸਾਰਾ। ਤੇ ਵਨ ਬਾਏ ਵਨ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਪਹਿਲਾਂ ਸਾਹਮਣੇ ਦੀ ਤਰਫ। ਸੋ ਫਿਰ ਸਾਰਾ ਕਿਲ੍ਹਾ ਜੋ ਐਕਸਪਲੋਰ ਕਰਦੇ ਹਾਂ ਆਪਾਂ। ਇੱਥੇ ਜੋ ਹੈ ਕਿਲ੍ਹੇ ਦਾ ਸਾਰਾ ਰੂਟ ਮੈਪ ਲਗਾਇਆ ਗਿਆ ਹੈ ਸਾਹਮਣੇ ਤਰਫ, ਜਿੱਥੋਂ ਆਪਣਾ ਸ਼ੁਰੂ ਹੁੰਦਾ ਹੈ, ਆਪਣਾ ਨਲੂਆ ਗੇਟ ਤੋਂ ਸ਼ੁਰੂ ਹੋ ਕੇ inner gate, south gate, south hall ਦਰਬਾਰ ਤੇ ਸ਼ਿਵ ਟੈਂਪਲ ਤੇ ਉੱਧਰ ਕਿਲਰ ਗੇਟ ਤੋਂ ਹੁੰਦੇ ਹੋਏ ਸਾਰੇ ਦਾ ਓਵਰਵਿਊ ਦਿਖਾਇਆ ਗਿਆ। ਸੋ ਤੇ ਇੱਧਰ ਹੀ ਲੈਫਟ ਸਾਈਡ ਦੇ ਉੱਤੇ ਹੀ ਹੈ ਆਪਣਾ ਮਹਾਰਾਜਾ ਰਣਜੀਤ ਸਿੰਘ ਜੀ ਤੇ ਪੰਜਾਬੀ ਜੈਕਾ, ਤੇ ਇੱਧਰ ਰਾਈਟ ਸਾਈਡ ਦੇ ਉੱਪਰ ਹੀ ਨੇ ਜੋ ਸਾਰੀਆਂ ਸ਼ੋਪਸ ਵਗੈਰਾ ਨੇ, ਪੰਜਾਬੀ ਕਲਚਰ ਦਿਖਾਇਆ ਗਿਆ ਜੋ ਵੀ ਹੈ। ਬਹੁਤ ਪੁਰਾਣੀਆਂ ਪੁਰਾਣੀਆਂ ਜੋ ਇਹਨਾਂ ਕੋਲ ਸਮਾਨ ਪਿਆ ਹੋਇਆ ਸੀ ਤੇ ਪੰਜਾਬੀ ਸੂਟ, ਫੁਲਕਾਰੀਆਂ, ਜੋ ਪੁਰਾਣੇ ਟਾਈਮਾਂ ਦੇ ਜੋ ਸਾਜ਼ ਸੀ ਉਹ ਵੀ ਇਹਨਾਂ ਨੇ ਅੰਦਰ ਰੱਖੇ ਹੋਏ ਨੇ, ਜੋ ਸ਼ੋਪਸ ਨੇ ਅੰਦਰ। ਤੇ ਬਹੁਤ ਵੇਖਣ ਵਾਲੀਆਂ ਚੀਜ਼ਾਂ ਨੇ ਇਹ ਸਾਰੀਆਂ ਸਾਹਮਣੇ। ਤੇ ਉਹ ਸਾਹਮਣੇ ਤਰਫ ਜੋ ਇੱਕ ਮਿਊਜ਼ੀਅਮ ਬਣਾਇਆ ਗਿਆ, ਜੋ ਪਗੜੀ ਮਿਊਜ਼ੀਅਮ ਹੈ। ਸੋ ਉੱਥੇ ਚੱਲ ਕੇ ਆਪਾਂ ਦੇਖਦੇ ਹਾਂ, ਉਹ ਸਮੇਂ ਅਨੁਸਾਰ ਜੋ ਪਗੜੀਆਂ ਸੀ ਚੇਂਜ ਹੁੰਦੀਆਂ ਜਾਂਦੀਆਂ ਸੀ, ਦਮਾਲੇ, ਪਗੜੀਆਂ, ਰੁਮਾਲੇ। ਗੋਬਿੰਦਗੜ੍ਹ ਆਰਟ ਗੈਲਰੀ, ਪਗੜੀਆਂ ਦਾ ਵਿਖਾਲਾ, ਜੋ ਇੱਥੇ ਸਾਰੀਆਂ ਪਗੜੀਆਂ ਨੇ ਉਹਨਾਂ ਦਾ ਵਿਖਾਲਾ ਜੋ ਵਿਖਾਇਆ ਗਿਆ ਸਾਰਾ।
ਔਰ ਐਂਟਰ ਹੁੰਦੇ ਹੀ ਪਗੜੀ ਦਾ ਵਿਖਾਲਾ ਜੋ ਸ਼ੁਰੂ ਹੋ ਜਾਂਦਾ ਨੇ, ਅਲੱਗ-ਅਲੱਗ ਪਗੜੀਜ਼ ਨੇ ਜੋ ਇੱਧਰ ਸਭ ਲਿਖਿਆ ਹੋਇਆ ਹੈ, ਦਾ ਸਿੱਖ ਐਂਡ ਪਗੜੀਜ਼। ਇਹ ਪਰਨਾ ਹੈ ਯੈਲੋ ਰੰਗ ਦਾ ਜੋ ਹੈ, 2.5 ਮੀਟਰ ਤੋਂ 3 ਮੀਟਰ ਤੱਕ ਹੁੰਦਾ ਇਹ। ਇਹ ਕਲਰਸ ਨੇ, ਫੈਬਰਿਕ ਅਲੱਗ-ਅਲੱਗ ਰੰਗ ਆ ਜਾਂਦੇ ਨੇ, ਦਮਾਲੇ ਆ ਜਾਂਦੇ ਨੇ। ਦਮਾਲੇ ਜੋ ਨਿਹੰਗ ਸਿੰਘਾਂ ਦਾ ਹੁੰਦਾ ਦਮਾਲਾ, ਉਹ ਅਲੱਗ-ਅਲੱਗ ਕਲਚਰ ਹੈ ਜੋ ਸਭ ਦਿਖਾਇਆ ਗਿਆ ਹੈ। ਰਾਜਸੀ ਪੱਗ ਜੋ ਰਾਜ ਘਰਾਣੇ ਦੇ ਜੋ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਦੇ ਟਾਈਮ ਦੀਆਂ ਨੇ ਇਹ। ਸੰਤ ਸਿਪਾਹੀਆਂ ਦੀ, ਸਿੱਖਾਂ ਦੀਆਂ, ਸਰਦਾਰਾਂ ਦੀਆਂ ਜੋ ਹੁੰਦੀਆਂ ਸੀ ਪਗੜੀਆਂ। ਇਹ ਭੰਗੜੇ ਵਾਲੀ ਲੁੱਕ ਜੋ ਆਪਣਾ ਪੰਜਾਬੀ ਭੰਗੜਾ ਲੋਕ ਨਾਚ ਹੁੰਦਾ ਉਹਨਾਂ ਦੀਆਂ ਨੇ ਇਹ। ਤਰਿੰਜਣਾ ਤੇ ਪੀਂਘਾਂ ਝੂਟਦੀਆਂ ਹੋਈਆਂ ਮੁਟਿਆਰਾਂ। ਇਹ ਹਾਕੀ ਦੀ ਲੁੱਕ ਹੈ ਜੋ ਪੰਜਾਬੀਆਂ ਦੀ। ਸੋ ਅਲੱਗ-ਅਲੱਗ ਜੋ ਪਹਿਰਾਵੇ ਨੇ ਸਾਰੇ ਦਿੱਤੇ ਹੋਏ ਨੇ। ਇਹ ਜੋ ਮੈਰੀ ਦਾ ਵਿਆਹ ਦਾ ਹੁੰਦਾ ਸੀ ਇਹ ਪਹਿਰਾਵਾ, ਸ਼ੇਰਵਾਨੀ ਤੇ ਲਹਿੰਗਾ ਚੁੰਨੀ। ਇਹ ਪਟਕਾ ਛੋਟੇ ਬੱਚਿਆਂ ਦਾ ਜੋ ਪਟਕਾ, ਫਿਰ ਪਰਨਾ, ਪੱਗ। ਪਟਿਆਲਾ ਸ਼ਾਹੀ ਪੱਗ ਹੈ ਸਾਡੇ ਪਟਿਆਲੇ ਦੀ।
ਤੇ ਇਹ ਪਰਨੇ ਵਾਲਾ ਆ ਗਏ, ਅਲੱਗ-ਅਲੱਗ ਆਧੁਨਿਕ ਸੱਭਿਆਚਾਰਕ ਪਗੜੀਆਂ। ਇਹ ਜੋ BSF army ਦਾ ਆ ਗਿਆ, US army ਦਾ। ਤੇ ਚੱਲਦੇ ਹਾਂ ਅੱਗੇ, ਦੇਖਦੇ ਹਾਂ ਜਾ ਕੇ ਹੋਰ।
ਚੱਲਦੇ ਹਾਂ ਜੀ ਗੈਲਰੀ ਨੰਬਰ 2 ਦੇ ਵੱਲ।
ਇਹ ਹੈ ਦੂਸਰੀ ਗੈਲਰੀ। ਇਸ ਦੇ ਵਿੱਚ ਵੀ ਜੋ ਸਾਰੀਆਂ ਤਸਵੀਰਾਂ ਲਗਾ ਕੇ ਦੱਸਿਆ ਗਿਆ ਹੈ ਸਾਰਾ। ਇਹ ਗੋਬਿੰਦਗੜ੍ਹ ਸੰਭਾਲ ਪਹਿਲ ਕਦਮੀ ਪ੍ਰਕਿਰਿਆ ਜੋ ਸ਼ੁਰੂ ਹੋਈ ਸੀ ਉਸ ਚੀਜ਼ ਦਾ ਹੈ। ਇਹ ਸਾਰੀਆਂ ਤਸਵੀਰਾਂ ਉਹਨਾਂ ਦੀਆਂ ਹੀ ਨੇ। ਇੱਧਰ ਵੀ ਨੇ ਜੋ ਸਭ ਭੰਗੀ ਕਿਲ੍ਹਾ, ਗੋਬਿੰਦਗੜ੍ਹ ਕਿਲ੍ਹੇ ਦੀ ਵਿਸ਼ੇਸ਼ ਮਹੱਤਤਾ ਦੱਸੀ ਗਈ ਹੈ। ਸਭ ਉਸੇ ਟਾਈਮ ਦੀਆਂ ਨੇ ਇਹ ਸਾਰੀਆਂ ਚੀਜ਼ਾਂ। ਤੀਸਰੀ ਗੈਲਰੀ ਦੇ ਵਿੱਚ ਜੋ ਸਾਰੇ ਸਿੱਖ ਸਾਹਿਬਾਨਾਂ ਦੀਆਂ ਉਹਨਾਂ ਦੀਆਂ ਤਸਵੀਰਾਂ ਨੇ ਜੋ ਲਗਾਈਆਂ ਗਈਆਂ ਨੇ, ਰੱਖੀਆਂ ਗਈਆਂ ਨੇ।
ਇਹ ਜੋ ਤੋਪ ਆਪਾਂ ਸਾਹਮਣੇ ਦੇਖ ਰਹੇ ਹਾਂ, ਇਹਨੂੰ ਜਮਜਮਾ ਤੋਪ ਕਹਿੰਦੇ ਨੇ ਜਾਂ ਭੰਗੀਆਂ ਵਾਲਾ ਤੋਪ ਵੀ ਕਹਿੰਦੇ ਨੇ। ਤੇ ਇਸ ਦੀ ਜੋ ਢਲਾਈ ਸੀ ਉਹ 1757 ਵਿਖੇ ਲਾਹੌਰ ਵਿਖੇ ਕੀਤੀ ਗਈ ਸੀ ਤੇ ਲਾਹੌਰ ਇਸ ਵੇਲੇ ਦੁਰਾਨੀ ਬਾਦਸ਼ਾਹੀ ਦਾ ਹਿੱਸਾ ਸੀ। ਸੋ ਇਹ ਬਹੁਤ ਤਾਕਤਵਰ ਤੇ ਬਹੁਤ ਪਿੱਤਲ ਨਾਲ ਤਿਆਰ ਕੀਤੀ ਗਈ ਸੀ ਇਹ ਤੋਪ ਹੈ ਜੋ। ਸਰਦਾਰ ਹਰੀ ਸਿੰਘ ਨਲੂਏ ਨੇ ਇਹ ਤੋਪ ਹੈ ਜੋ ਅਬਦਾਲੀ ਦੇ ਜਰਨੈਲ ਖਵਾਜਾ ਉਬੇਦ ਕਾਲੋਂ ਕੋਲੋਂ ਜੋ ਹਮਲਾ ਕਰਕੇ ਖੋਹੀ ਸੀ ਤੇ ਬਾਅਦ ਵਿੱਚ ਜੋ ਭੰਗੀਆਂ ਨੇ ਇਹਦਾ ਨਾਮ ਜੋ ਭੰਗੀਆਂ ਵਾਲੀ ਤੋਪ ਰੱਖ ਦਿੱਤਾ ਸੀ। ਔਰ ਇਹ ਹੈ ਵਾਰਫੇਅਰ ਮਿਊਜ਼ੀਅਮ, ਜੋ ਕਿਲ੍ਹੇ ਦਾ ਮੇਨ ਜੋ ਅਟਰੈਕਸ਼ਨ ਹੈ, ਜਿੱਥੇ ਦਰਬਾਰ ਲੱਗਦਾ ਹੁੰਦਾ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਬੈਠਦੇ ਹੁੰਦੇ ਸੀ। ਤੇ ਇਸ ਜਗ੍ਹਾ ਦੇ ਉੱਪਰ ਹੀ ਹੈ ਜੋ ਕੋਹੀਨੂਰ ਹੀਰਾ ਅਤੇ ਬਾਕੀ ਖਜ਼ਾਨਾ ਜੋ ਕੀਮਤੀ ਸਮਾਨ ਸੀ ਉਹ ਰੱਖਿਆ ਜਾਂਦਾ ਹੁੰਦਾ ਸੀ ਇੱਥੇ। ਤੇ ਫਿਲਹਾਲ ਹੁਣ ਤਾਂ ਫਿਲਹਾਲ ਦੀ ਘੜੀ ਇੱਥੇ ਜੋ ਦਰਵਾਜ਼ੇ 'ਤੇ ਲੋਕ ਲਗਾਇਆ ਗਿਆ ਹੈ। ਤੇ ਇਹ ਜੋ ਪਹਿਲਾਂ ਆਰਮੀ ਦੇ ਅੰਡਰ ਹੁੰਦਾ ਸੀ, ਸੋ ਫਿਰ ਇਹਨੂੰ ਜੋ ਗੌਰਮੈਂਟ ਨੇ ਆਪਣੇ ਹੱਕ ਦੇ ਵਿੱਚ ਲੈ ਲਿਆ ਸੀ। ਤੇ ਇੱਥੋਂ ਸਾਰਾ ਕਿਲ੍ਹਾ ਜੋ ਸਾਰੇ ਕਿਲ੍ਹੇ ਦਾ ਜੋ ਓਵਰਵਿਊ ਦਿਖਦਾ ਸਾਹਮਣੇ। ਤੇ ਆਪਾਂ ਚੱਲ ਕੇ ਅੱਗੇ ਹੋਰ ਵੀ ਵਿਊ ਦੇਖਦੇ ਹਾਂ। ਸੋ ਇੱਥੋਂ ਪੌੜੀਆਂ ਉਤਰ ਕੇ ਸਾਹਮਣੇ ਉਹ ਤੋਸ਼ਖਾਨਾ ਹੈ, ਜਿੱਥੇ ਸਾਰੇ ਜੋ ਹਥਿਆਰ, ਜੋ ਤੋਹਫਾ, ਜੋ ਗਨ, ਜੋ ਬਰੂਦ ਉੱਥੇ ਰੱਖਦੇ ਹੁੰਦੇ ਸੀ। ਔਰ ਇਸ ਤਰਫ ਹੈ ਬੈਕ ਸਾਈਡ ਹੈ ਜੋ ਇਹ ਕਿਲ੍ਹੇ ਦੀ, ਜੋ ਪਿੱਛੇ ਦਾ ਦਰਵਾਜ਼ਾ ਜਿਹਨੂੰ ਕਹਿੰਦੇ ਨੇ ਕਿਲ੍ਹੇ ਦਾ, ਜੋ ਬੈਕਅਪ ਪੁਆਇੰਟ ਹੁੰਦਾ ਹੈ। ਸੋ ਇਹਦੇ ਨਾਲ ਹੀ ਹੈ ਜੋ ਇੱਕ ਪਿੱਪਲ ਤੇ ਇੱਕ ਜੋ ਖੂਹ ਹੈ ਬਹੁਤ ਹੀ ਪੁਰਾਣਾ। ਤੇ ਇਹ ਟਿੰਡਾਂ ਵਾਲਾ ਖੂਹ ਹੈ ਜੋ ਸ਼ਾਇਦ ਬਹੁਤ ਪੁਰਾਣਾ ਖੂਹ ਹੈ ਉਸ ਟਾਈਮ ਦਾ ਹੀ। ਸੋ ਉਵੇਂ ਹੀ ਹਜੇ ਵੀ ਬਹੁਤ ਸਾਂਭ ਸੰਭਾਲ ਦੇ ਨਾਲ ਜੋ ਇਹਨੂੰ ਰੱਖਿਆ ਗਿਆ ਹੈ। ਸੋ ਕਿਲ੍ਹੇ ਦੇ ਬਿਲਕੁਲ ਨਾਲ ਲੱਗਦਾ ਹੀ ਹੈ।
आए देखो सर मैडम, ये पकड़ लिया। और देखिए सर मैडम, कपड़ा अलग, वाह भाई वाह। आए देखो सर मैडम, कबूतर है पीछे, बास्केट अलग, कलाकारी देखो सर मैडम, सिंगल पिजन का जोड़ा बनेगा। लेकर आओ, राइट, मिलकर बोलो घुचड़ू। और इसी कलाकारी पे आप जैसे सर मैडम लोग खुश होकर इनाम देके जाते हैं।
पर घिस देंगे, हाथ पर घिस देंगे, मट्टी उठाएंगे, मूव राइट। हाँ देखो, कैच कीजिए सर कॉइन, कॉइन में फूक मारिए सर, जांच कीजिए सर कॉइन रियल है या डुप्लीकेट है। हाँ, कॉइन सिंगल है या डबल है, इधर बताइए।
ਰੀਅਲ ਹੈ, ਸਿੰਗਲ।
ऐ देखो सर मैडम, सिंगल कॉइन की कलाकारी, बोलेंगे 1 2 3 लेकर आओ, मूव राइट। वन कॉइन का 4 कॉइन।
ਇਸ ਸਾਈਡ ਹੈ ਜੋ ਕਿੰਗ ਆਫ ਜੈਕ ਹੈ ਤੇ ਕਿੰਗ ਆਫ ਫਾਈਵ ਰਿਵਰਸ ਹੈ, ਮਤਲਬ ਖਾਣ ਪੀਣ ਵਾਲੀਆਂ ਸ਼ੋਪਸ ਨੇ। ਉਹ ਆਪਾਂ ਫਾਸਟ ਫੂਡ ਵਗੈਰਾ ਇੱਥੇ ਬੈਠ ਕੇ ਖਾ ਸਕਦੇ ਹਾਂ, ਬਹੁਤ ਵਧੀਆ ਆਰਾਮ। ਰੇਟ ਥੋੜ੍ਹੇ ਜਿਹੇ ਹੁੰਦੇ ਨੇ ਕਿਉਂਕਿ ਟੂਰਿਸਟ ਪਲੇਸ ਹੈ ਤਾਂ ਫਿਰ ਸੋ ਇਸ ਕਰਕੇ ਇਹ ਸਾਰਾ ਖੇਡ ਕੂਦ ਵਾਸਤੇ ਹੈ, ਗੇਮਾਂ ਗੂਮਾਂ ਵਾਸਤੇ, ਜਵਾਕਾਂ ਵਾਸਤੇ ਹੈ ਇਹ, ਜੋ ਟੂਰ ਵੀ ਆਇਆ ਹੋਇਆ ਜਵਾਕਾਂ ਦਾ। ਸੋ ਸਾਹਮਣੇ ਵਾਲੀ ਸਾਈਡ ਪਾਰਕਿੰਗ ਹੈ ਤੇ ਕੈਮਲ ਰਾਈਡ ਹੈ। ਉਹ ਕੈਮਲ ਰਾਈਡ ਹੈ, ਜੋ ਸਕੂਲ ਵਾਲੇ ਬੱਚੇ ਨੇ ਉਹ ਕੈਮਲ ਰਾਈਡ ਕਰ ਰਹੇ ਨੇ। ਗੇਮ ਸਪੋਰਟ ਏਰੀਆ ਹੈ ਵੈਸੇ ਸਾਰਾ ਬਣਾਇਆ ਹੋਇਆ ਹੁਣ ਤਾਂ। ਇਹ ਛੋਟੇ ਬੱਚਿਆਂ ਵਾਸਤੇ ਹੈ। ਸੋ ਹਾਲੇ ਤਾਂ ਇਹ ਚੱਲ ਨਹੀਂ ਰਿਹਾ। ਉਹ ਤੀਰ ਕਮਾਨ ਹੈ, ਉਹ ਮਤਲਬ ਨੈਸ਼ਨਲ ਗੇਮ ਹੈ ਉਹ। ਸੋ ਇੱਥੇ ਤਾਂ ਇੱਕ ਤਰ੍ਹਾਂ ਤੀਰ ਕਮਾਨ ਵਾਂਗੂ ਹੀ ਹੈ। ਸੋ ਇਹ ਗੇਮ ਹੈ ਕਾਰਨੀਵਲ ਮੇਲਾ। ਜੇ ਆਪਾਂ ਉਹ ਗਿਰਾ ਦਾਂਗੇ ਤਾਂ ਆਪਾਂ ਨੂੰ ਇਹ ਟੈਡੀ ਬੀਅਰ ਦੇਣਗੇ। ਇਹ ਵਿਨ ਹੋ ਗਏ ਕਹਿੰਦੇ। ਇਹ ਖੂਹ ਬਣਾਇਆ ਗਿਆ ਤੇ ਉਸ ਦੇ ਨਾਲ ਹੀ ਹੈ ਜੋ ਫਾਂਸੀ ਘਰ ਹੈ। ਇਹ ਫਾਂਸੀ ਘਰ ਦੇਖਦੇ ਹਾਂ ਬਹੁਤ ਹੀ ਡੂੰਘਾ। ਉਹ ਸਾਹਮਣੇ ਜੋ ਲਟਕਾ ਕੇ ਤੇ ਫਾਂਸੀ ਦਿੱਤੀ ਜਾਂਦੀ ਸੀ, ਵਿੱਚ ਖੱਡਾ ਕੀਤਾ ਹੋਇਆ ਖੂਹ ਦੀ ਤਰ੍ਹਾਂ। ਸੋ ਹੁਣ ਆਪਾਂ ਚੱਲਦੇ ਹਾਂ ਉੱਥੇ ਪ੍ਰੋਗਰਾਮ ਦੇਖਣ ਜੋ 1 ਵਜੇ ਸਟਾਰਟ ਹੋਣਾ ਸੀ, ਉਹ ਦੇਖਦੇ ਹਾਂ ਆਪਾਂ ਜਾ ਕੇ।
ਇਸ ਜਗ੍ਹਾ ਦੇ ਉੱਪਰ ਜੋ ਵਿਜ਼ੀਟਰਸ ਵਾਸਤੇ ਜੋ ਮਨੋਰੰਜਨ ਦਾ ਪ੍ਰਬੰਧ ਕੀਤਾ ਗਿਆ ਤੇ ਲੋਕ ਨਾਚ ਦਿਖਾਇਆ ਜਾਂਦਾ ਹੈ।
ਜੋ ਕੈਮਲ ਦੀ ਰਾਈਡ ਲੈਂਦੇ ਨੇ ਇਸ ਤੋਂ ਪੌੜੀ ਤੇ ਚੜ੍ਹ ਕੇ ਉਹਦੀ ਬਰਾਬਰ ਹਾਈਟ ਤੇ ਪਹੁੰਚ ਜਾਂਦੇ ਨੇ। ਸੋ ਇਹ ਦੋ ਕੈਮਲ ਨੇ, ਦੋ ਊਠ ਨੇ ਇੱਥੇ। ਤੇ ਚੱਲਦੇ ਹਾਂ ਅੱਗੇ ਆਪਾਂ।
ਇਹ ਜੋ ਰਣਬੀਰ ਕਪੂਰ ਦੀ ਜੋ ਮੂਵੀ ਸ਼ੂਟ ਹੋ ਰਹੀ ਹੈ, ਇੱਥੇ ਸ਼ੂਟਿੰਗ ਚੱਲ ਰਹੀ ਹੈ ਐਨੀਮਲ 2, ਉਹਦੇ ਵਾਸਤੇ ਹੈ ਜੋ ਮਤਲਬ ਨਕਲੀ ਇੱਕ ਫੇਕ ਜੋ ਗੱਡੀਆਂ ਬਣਾਈਆਂ ਜਾ ਰਹੀਆਂ ਨੇ ਪੁਲਿਸ ਦੀਆਂ, ਆਰਮੀ ਦੀਆਂ। ਇੱਧਰ ਵੀ ਇਹ ਸਾਰੀ ਸ਼ੂਟਿੰਗ ਹੋ ਰਹੀ ਆ। ਉਹ ਸਾਹਮਣੇ ਜੋ ਬਲੈਕ ਆਪਾਂ ਦੇਖ ਰਹੇ ਹਾਂ ਲਿਫਾਫੇ ਪਾਏ ਹੋਏ ਨੇ, ਇਹ ਵੀ ਨਕਲੀ ਬਣਾਈ ਗਈ ਹੈ। ਇਹਨਾਂ ਦੇ ਆ ਖੜੇ ਨੇ ਟਰੱਕ ਜੀ ਸ਼ੂਟਿੰਗ ਵਾਲੇ, ਜੋ ਇਲੈਕਟ੍ਰੀਸਿਟੀ ਦੇਣ ਵਾਸਤੇ, ਜੋ ਆਪਣਾ ਡਰੈਸਿੰਗ ਰੂਮ ਹੁੰਦਾ ਇਹਨਾਂ ਦਾ, ਜੋ ਮੇਕਅਪ ਰੂਮ ਬਣਾਏ ਹੁੰਦੇ ਨੇ ਜਿੱਥੇ ਸਾਰੇ ਆਰਟਿਸਟ ਜੋ ਰੈਡੀ ਹੁੰਦੇ ਨੇ। ਸੋ ਚੱਲਦੇ ਹਾਂ ਆਪਾਂ ਹੁਣ। ਇਹ ਹੈ ਜੀ ਕਿਲੇ ਦਾ ਸਾਰਾ ਓਵਰਵਿਊ। ਜਿਵੇਂ ਬੈਕ ਸਾਈਡ ਆ ਚੁੱਕੇ ਆਪਾਂ, ਇਹ ਆਖਰੀ ਕੰਧ ਹੈ। ਬਹੁਤ ਉੱਚੀਆਂ ਕੰਧਾਂ ਨੇ ਤੇ 5-5 ਫੁੱਟ, 4-4 ਫੁੱਟ ਚੌੜੀਆਂ ਕੰਧਾਂ ਨੇ ਇਹ ਦੀਵਾਰਾਂ ਨੇ, ਜੋ ਬਾਉਂਡਰੀਜ਼ ਹੈ ਜੋ ਸਾਰੀ। ਤੇ ਇਹ ਐਨੀਮਲ 2 ਦੀ ਸ਼ੂਟਿੰਗ ਚੱਲ ਰਹੀ ਹੈ ਕਹਿੰਦੇ, ਉਹਨਾਂ ਦਾ ਹੀ ਫੂਡ ਕੋਰਟ ਲੱਗਿਆ ਹੋਇਆ ਹੈ ਤੇ ਇਸ ਦੇ ਅੰਦਰ ਹੈ ਜੋ ਸ਼ੂਟਿੰਗ ਹੋ ਰਹੀ ਹੈ। ਰਣਬੀਰ ਕਪੂਰ ਆ ਰਿਹਾ ਕਹਿੰਦੇ ਥੋੜੇ ਟਾਈਮ ਦੇ ਵਿੱਚ, ਤਾਂ ਹੀ ਇੰਨੀ ਭੀੜ ਹੈ। ਸਾਰੇ ਮਾਡਲ ਵਗੈਰਾ ਆਈਆਂ ਹੋਈਆਂ ਨੇ। ਸੋ ਇਹ ਆ ਬਾਉਂਡਰੀਜ਼। ਇੱਧਰ ਦੇਖਦੇ ਹਾਂ ਆਪਾਂ ਇਹਦਾ ਜੋ ਕਿਲ੍ਹਾ ਸ਼ੁਰੂ ਹੁੰਦਾ, ਜਿਵੇਂ ਉੱਥੋਂ ਸ਼ੁਰੂ ਹੁੰਦਾ ਕਿਲ੍ਹਾ, ਤਾਂ ਉਹਦੇ ਨਾਲ ਨਾਲ ਪਹਿਲਾਂ ਬਾਹਰਲੇ ਪਾਸੇ ਹੀ ਦੀਵਾਰ ਬਣਾਈ ਗਈ ਹੈ। ਇਹਦੇ ਵਿੱਚ ਪਾਣੀ ਛੱਡ ਦਿੰਦੇ ਹੁੰਦੇ ਸੀ। ਕਿੰਨੀ ਚੌੜੀ, ਘੱਟੋ ਘੱਟ 15 ਫੁੱਟ ਚ ਉਹ ਹੈ ਇਹ, ਇਹਦੀ ਲੈਂਥ ਹੈ ਜੋ ਥੱਲੇ ਨੂੰ, ਤੇ ਬਹੁਤ ਚੌੜੀ ਹੈ ਇਹ। ਪਾਣੀ ਛੱਡ ਦਿੰਦੇ ਸੀ ਤਾਂ ਜੋ ਕੋਈ ਅੰਦਰ ਨਾ ਵੜ ਸਕੇ ਜੋ ਦੁਸ਼ਮਣ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਦੀ ਨੀਤੀ ਸੀ ਇਹ ਸਾਰੀ। ਦੇਖੋ ਦੀਵਾਰ 10 ਫੁੱਟ ਚੌੜੀ ਹੋਣੀ ਘੱਟੋ ਘੱਟ ਇਹ। ਮਹਾਰਾਜਾ ਰਣਜੀਤ ਸਿੰਘ ਦੀ ਨੀਤੀ ਦੇਖੋ ਤੁਸੀਂ, ਜੇ ਕੋਈ ਦੁਸ਼ਮਣ ਨੇ ਆਉਣਾ ਵੀ ਹੈ ਪਹਿਲਾਂ ਤਾਂ ਉਹਦੇ ਚੋਂ ਹੀ ਨਹੀਂ ਆ ਸਕਦਾ, ਲੰਘ ਸਕਦਾ। ਇਹ ਜੋ ਖਾਈ ਬਣਾਈ ਹੋਈ ਸਾਰੀ ਬਾਉਂਡਰੀ ਆਲੇ ਦੁਆਲੇ ਆਏ ਸਾਰੇ ਕਿਲੇ ਦੇ, ਤੇ ਇਹਦੇ 'ਚ ਪਾਣੀ ਛੱਡ ਦਿੰਦੇ, ਭਰ ਦਿੰਦੇ ਸੀ। 15 ਫੁੱਟ ਹੋਣਾ ਡੂੰਘਾ ਘੱਟੋ ਘੱਟ। ਫਿਰ ਉਸ ਤੋਂ ਬਾਅਦ ਇਹਦੇ ਨਾਲ ਨਾਲ ਇੱਕ ਹੋਰ ਦੀਵਾਰ ਹੈ ਜੋ ਸਿੰਗਲ ਦੀਵਾਰ ਬਣਾਈ ਗਈ ਹੈ। ਫਿਰ ਇਹ ਦੀਵਾਰ ਹੈ, ਉਸ ਤੋਂ ਬਾਅਦ 8 ਫੁੱਟ ਚੌੜੀ ਇਹ ਦੀਵਾਰ ਹੈ ਸਾਰੀ ਬਾਉਂਡਰੀ ਦੀ ਆ ਜੋ ਆਪਾਂ ਦੇਖ ਰਹੇ ਹਾਂ। ਇਹ ਦੇਖੋ ਕਿੰਨੀ ਚੌੜੀ ਹੈ ਇਹ ਦੀਵਾਰ। ਕੋਈ ਦੁਸ਼ਮਣ ਕਿਵੇਂ ਆ ਜਾਊਗਾ, ਕੋਈ ਤੋਪ ਦਾ ਗੋਲਾ ਨਹੀਂ ਇਹਨੂੰ ਸੁੱਟ ਸਕਦਾ, ਇਹੋ ਜਿਹੀ ਮਜ਼ਬੂਤੀ, ਕਿਉਂਕਿ ਇੱਥੋਂ ਸਾਰਾ ਸਿੱਖ ਰਾਜ ਚੱਲਦਾ ਹੁੰਦਾ ਸੀ। ਦੇਖ ਲਓ, ਇੱਥੇ ਬੈਠ ਕੇ ਰਣਨੀਤੀਆਂ ਬਣਾਈਆਂ ਨੇ, ਕਿਲ੍ਹੇ ਜਿੱਤੇ ਨੇ ਮਹਾਰਾਜਾ ਰਣਜੀਤ ਸਿੰਘ ਨੇ। ਬਾਦਸ਼ਾਹੀਆਂ ਸੀ, ਐਵੇਂ ਤਾਂ ਨਹੀਂ ਸੀ ਰੁਲਦੀਆਂ ਪੈਰਾਂ ਦੇ ਵਿੱਚ, ਕੋਈ ਨਾ ਕੋਈ ਗੱਲ ਸੀ। ਜੋ ਜੋਸ਼ ਸੀ, ਜੋ ਜਜ਼ਬਾ ਸੀ, ਜੋ ਰੋਹਬ ਸੀ ਸਰਦਾਰ ਦਾ, ਮਹਾਰਾਜੇ ਦਾ, ਕਿਆ ਹੀ ਬਾਤਾਂ ਸੀ। 8-8 ਫੁੱਟ ਚੌੜੀਆਂ ਜੋ ਦੀਵਾਰਾਂ ਬਣਾਈਆਂ ਨੇ ਅੱਜ ਜਿਹਦੇ ਪਿੱਛੇ, ਜਿਹਦੇ ਤੇ ਮੈਂ ਚੱਲ ਰਿਹਾ, ਇੰਨੀ ਚੌੜੀ ਇਹ ਦੀਵਾਰ ਹੈ ਜੋ ਬਾਉਂਡਰੀ ਹੈ। ਉਹ ਸਾਹਮਣੇ ਦੇਖ ਲਓ ਕਿੰਨੀ ਚੌੜੀ ਇਹ ਬਾਉਂਡਰੀ ਦੀ ਦੀਵਾਰ ਹੈ ਜੋ ਇਹ। ਸੋ ਬਈ ਸੋਚ ਹੀ ਨਹੀਂ ਸਕਦੇ ਆਪਾਂ ਤਾਂ। ਤੇ ਹੁਣ ਇਹ ਫੌਜ ਦੇ ਅੰਡਰ ਹੈ, ਇਹ ਸਾਰਾ ਆਰਮੀ ਦੇ ਅੰਡਰ ਹੈ ਇਹ। ਇੱਥੋਂ ਹੁਣ ਪੱਤਾ ਵੀ ਨਹੀਂ ਹਿਲ ਸਕਦਾ।
ਔਰ ਇਸ ਤਰਫ ਹੈ ਸ਼ੇਰੇ ਪੰਜਾਬ 7D show, ਉਹ ਸਾਹਮਣੇ ਦੀ ਤਰਫ। ਸੋ ਇਹਦੀ ਟਾਈਮਿੰਗ ਹੈ ਜੋ 2 ਵਜੇ ਹੈ, ਚੱਲ ਕੇ ਦੇਖਦੇ ਹਾਂ ਆਪਾਂ ਸਾਹਮਣੇ।
ਔਰ ਇਹ ਸਾਹਮਣੇ ਦੀ ਤਰਫ ਹੈ ਕਿੰਗ ਆਫ ਫਾਈਵ ਰਿਵਰ, ਯਾਨੀ ਕਿ ਕੱਪੜੇ ਵਗੈਰਾ ਦੀ ਸ਼ੋਪਸ ਨੇ ਸਾਰੀਆਂ।
ਇਸ ਤਰਫ ਹੈ ਸ਼ੇਰੇ ਪੰਜਾਬ 7D show, ਉਹ ਸਾਹਮਣੇ ਤਰਫ।
ਸ਼ੇਰੇ ਪੰਜਾਬ ਜੋ 7D show ਹੁੰਦਾ ਹੈ, ਤਕਰੀਬਨ 2 ਵਜੇ ਦੀ ਟਾਈਮਿੰਗ ਹੈ ਉਹਦੀ।
ਔਰ ਇਸ ਤਰਫ ਹੈ 7D show.
Khalsa सरकार, हमारे शौहर शाह शुजा को कश्मीर के हाकिम मोहम्मद शाह दुरानी ने कैद कर रखा है। इल्तजा है, हमारी मदद करें, हम ताउम्र आपके मशकूर रहेंगे।
ਕਈ ਵਾਰ ਵੈਰੀ ਪਿੱਠ ਪਿੱਛੋਂ ਵੀ ਵਾਰ ਕਰਦੇ ਨੇ ਟਿੱਕਾ ਸਾਹਿਬ।
ਇਹ ਸਬਕ ਸਿਖਾਉਣ ਲਈ ਸ਼ੁਕਰੀਆ ਸਰਦਾਰ ਜੀ।
ਰਣਜੀਤ, ਚੱਕ ਲਏਗਾ ਜ਼ਿੰਮੇਵਾਰੀ ਮਿਸਲ ਦੀ?
ਮੈਂ ਅਜੇ ਛੋਟਾ ਹਾਂ ਪਿਤਾ ਜੀ।
ਤੂੰ ਰਣਜੀਤ ਸਿੰਘ ਹੈ ਪੁੱਤਰ, ਰਨ ਜਿੱਤਣ ਵਾਲਾ ਗੁਰੂ ਦਾ ਸਿੰਘ, ਤੇ ਗੁਰੂ ਦਾ ਸਿੰਘ ਕਦੇ ਛੋਟਾ ਨਹੀਂ ਹੁੰਦਾ।
ਜੋ ਬੋਲੇ।
ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਸਾਮਰਾਜ, ਜੋ ਇਹਨਾਂ 'ਚ ਸੰਧੀ ਹੋਈ ਸੀ ਵੀ ਸਤਲੁਜ ਤੋਂ ਉੱਧਰ ਅਸੀਂ ਨਹੀਂ ਜਾਵਾਂਗੇ ਤੇ ਇੱਧਰ ਤੁਸੀਂ ਨਹੀਂ ਆਓਗੇ। ਦੇਖੋ ਅਫਗਾਨਿਸਤਾਨ ਤੱਕ ਸਾਰਾ, ਦਿੱਲੀ ਅਲਵਰ ਕਿੱਥੇ ਆ, ਰਾਜਪੂਤਾਨਾ ਸਾਰਾ ਜਿੱਤਿਆ ਹੋਇਆ ਸੀ। ਇੰਨੀ ਦਹਿਸ਼ਤ ਫੈਲਾਤੀ ਸੀ। ਦੇਖੋ ਸਾਰਾ ਵਜ਼ੀਰ ਖਾਨ, ਸਿਆਲਕੋਟ, ਗੁੱਜਰਾਂਵਾਲਾ, ਝੰਗ, ਮੁਲਤਾਨ, ਸਿੰਧ ਤੱਕ, ਕਸ਼ਮੀਰ ਤੱਕ, ਤਿੱਬਤ ਸਾਰਾ। ਇਹ ਉਹਨਾਂ ਦੀ ਪੁਰਾਤਨ ਤਸਵੀਰ ਜੋ ਬਣਾਈ ਗਈ ਹੈ। ਸੋ ਇਹ ਸੀ ਸਾਰਾ ਹੀ, ਤੇ ਜੋ ਆਪਾਂ ਸ਼ੋਅ ਦੇਖ ਕੇ ਆਏ ਆ ਉਹ।
ਇਸ ਕਿਲ੍ਹੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਜੋ 8 ਪੁਸ਼ਤਾਂ ਨੇ ਕਿਲ੍ਹਾ ਗੋਬਿੰਦਗੜ੍ਹ 'ਤੇ ਜੋ ਆਪਣੀ ਮਲਕੀਅਤ ਦਾ ਦਾਅਵਾ ਪੇਸ਼ ਕੀਤਾ ਹੈ। ਅਤੇ ਇਸ ਤੋਂ ਇਲਾਵਾ ਜੋ ਇਸ ਕਿਲ੍ਹੇ ਨੂੰ ਬਣਾਉਣ ਲਈ 1805 ਤੋਂ 1809 ਤੱਕ ਜੋ 4 ਸਾਲ ਦਾ ਜੋ ਸਮਾਂ ਲੱਗਿਆ ਸੀ ਅਤੇ ਮਹਾਰਾਜੇ ਨੇ ਸ਼ਮੀਰ ਸਿੰਘ ਠੇਠਰ ਨੂੰ ਬਣਾਉਣ ਦੀ ਜ਼ਿੰਮੇਵਾਰੀ ਸੌਂਪੀ ਸੀ ਅਤੇ ਪਹਿਲਾ ਕਿਲ੍ਹੇਦਾਰ ਵੀ ਥਾਪਿਆ ਸੀ। ਅਤੇ ਇਸ ਕਿਲ੍ਹੇ ਦੇ ਜੋ ਝੋਲਦਾਰ ਗੁੰਬਦ ਨੇ, 8 ਹੋਰ ਮੀਨਾਰੇ ਵੀ ਨੇ ਅਤੇ ਸ਼ਾਹੀ ਹਥਿਆਰ ਅਤੇ ਗੋਲਾ ਬਰੂਦ ਜਮ੍ਹਾਂ ਅਤੇ ਇੱਥੋਂ ਜੋ ਟਕਸਾਲ ਵੀ ਲਗਾਈ ਜਾਂਦੀ ਸੀ। ਸੋ ਇਹਨੂੰ ਸ਼ਾਹੀ ਖਜ਼ਾਨੇ ਵਜੋਂ ਜੋ ਵਰਤਿਆ ਜਾਂਦਾ ਸੀ ਇਸ ਕਿਲ੍ਹੇ ਨੂੰ।
ਸੋ ਇਹ ਸੀ ਗੋਬਿੰਦਗੜ੍ਹ ਫੋਰਟ ਜੋ ਆਪਾਂ ਦੇਖ ਕੇ ਆਏ ਹਾਂ ਹੁਣੇ। ਬਹੁਤ ਹੀ ਸ਼ਾਨਦਾਰ ਫੋਰਟ ਬਣਾਇਆ ਗਿਆ ਹੈ ਤੇ ਬਹੁਤ ਹੀ ਮਜ਼ਬੂਤੀ ਦੇ ਨਾਲ ਜੋ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜੋ ਆਪਣਾ ਇੱਥੇ ਵੀ ਜੋ ਹਕੂਮਤ ਕੀਤੀ ਸੀ, ਇਹ ਜਿੱਤਿਆ ਸੀ ਕਿਲ੍ਹਾ। ਤੇ ਸੋ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਜੋ ਆਪਣੇ ਪੇਜ ਤੇ ਨਵੇਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਨਿਊ ਵੀਡੀਓ ਦੇ ਵਿੱਚ, ਓਨਾ ਟਾਈਮ ਸਤਿ ਸ੍ਰੀ ਅਕਾਲ।